ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਤਨਾਮ ਸਿੰਘ ਆ ਜੀ, ਕਿਸਾਨ ਆਗੂ ਬੀਕੇਯੂ ਡਕੌਂਦਾ।
ਹੂੰ ਸਤਨਾਮ ਜੀ, ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਤੁਹਾਡੇ ਖੇਤਾਂ ਦੇ ਵਿੱਚ ਜਿਹੜਾ ਨਵਾਂ ਵਾਇਰਸ ਆਇਆਗਾ, ਕੀ ਉਸ ਦੇ ਨਾਲ ਮੌਜੂਦਾ ਹਾਲਾਤ ਨੇ?
ਹਾਲਾਤ ਵੀਰ ਜੀ ਤੁਹਾਡੇ ਸਾਹਮਣੇ ਹੀ ਨੇਗੇ, ਆਪਾਂ ਹੱਥ ਦੇ ਵਿੱਚ ਵੀ ਝੋਨਾ ਜਿਹੜਾ ਫੜ ਰੱਖਿਆ ਹੈਗਾ ਤੇ ਇਹ ਕਿਸਾਨ ਦਾ ਨਾਮ ਹੈ ਗੁਰਬਖਸ਼ ਸਿੰਘ, ਜਿਹਦੇ ਖੇਤ ਦੇ ਵਿੱਚ ਆਪਾਂ ਖੜੇ ਹੈਗੇ, ਤੇ ਇਹਦਾ ਲਗਭਗ ਪੰਜਾਹ ਸੱਠ ਪਰਸੈਂਟ ਮੰਨ ਲਿਆ ਵੀ ਨੁਕਸਾਨ ਕੀਤਾ ਇਸ ਚੀਨੀ ਵਾਇਰਸ ਨੇ।
ਹੂੰ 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 ਹੂੰ
ਤੇ ਵਾਇਰਸ ਕਹਿ ਸਕਦੇ ਹਾਂ ਇੱਕ, ਪਰ ਹਾਲੇ ਤੱਕ ਤਾਂ ਇਹਦੇ ਬਿਮਾਰੀ ਦੀ ਨਹੀਂ ਪਤਾ ਲੱਗਿਆ ਵੀ ਕਿਹੜੀ ਬਿਮਾਰੀ ਹੈਗੀ, ਵਾਇਰਸ ਆ ਜਾਂ ਬੀ ਐਲ ਬੀ ਆ ਜਾਂ ਝੁਲਸ ਰੋਗ ਆ।
ਹੂੰ ਹੂੰ
ਜਦੋਂ ਮਹਿਕਮੇ ਮੁਤਾਬਕ ਤਾਂ ਕਹੀਏ ਇਹਨੂੰ ਝੁਲਸ ਰੋਗ ਵੀ ਮੰਨਦਾ, ਇਹਨੂੰ ਬੀ ਐਲ ਬੀ ਵੀ ਮੰਨਦਾ, ਪਰ ਬਿਮਾਰੀ ਆ ਜਿਹੜੀ ਹਾਲੇ ਤੱਕ ਸਿੱਟੇ ਤੇ ਕੋਈ ਮਹਿਕਮਾ ਪਹੁੰਚਿਆ ਨਹੀਂ ਹੈਗਾ ਵੀ ਕਿਹੜੀ ਬਿਮਾਰੀ ਹੈ, ਇਹਨੂੰ ਕਿੱਥੋਂ ਇਹ ਆਈ ਹੈ।
ਹੂੰ ਹੂੰ ਹੂੰ
ਵੀ ਮਹਿਕਮੇ ਨੂੰ ਤਾਂ ਹਾਲੇ ਤੱਕ ਇਹ ਵੀ ਨਹੀਂ ਰਿਪੋਰਟ ਹੈਗੀ ਵੀ ਕਿੰਨਾ ਕਿਸਾਨਾਂ ਦਾ ਨੁਕਸਾਨ ਹੋਇਆ ਹੈਗਾ, ਤੇ ਨਾ ਕੋਈ ਅਧਿਕਾਰੀ ਪਿੰਡਾਂ 'ਚ ਦੇਖਣ ਆਇਆ ਹੈਗਾ।
ਹੂੰ ਹੂੰ
ਇਸ ਲਈ ਅਸੀਂ ਪੰਜਾਬ ਸਰਕਾਰ ਤੋਂ, ਖੇਤੀਬਾੜੀ ਅਧਿਕਾਰੀਆਂ ਤੋਂ ਹੀ ਮੰਗ ਕਰਦੇ ਹਾਂ ਵੀ ਇਸ ਦਾ ਕੋਈ ਅਗਲੇ ਸਾਲ ਲਈ, ਚਲੋ ਇਸ ਸਾਲ ਤਾਂ ਜਿਹੜਾ ਹੋਣਾ ਸੀ ਹੋ ਗਿਆ, ਵੀ ਅਗਲੇ ਸਾਲ ਲਈ ਕੋਈ ਇਹਦੇ ਤੋਂ ਰੋਕਥਾਮ ਲਈ ਕੋਈ ਪਹਿਲਾਂ ਹੀ ਜਿਹੜਾ ਉਪਾਅ ਕੀਤੇ ਜਾਣ।
ਹੂੰ ਹੂੰ ਤਾਂ ਹੁਣ ਕਿਵੇਂ ਦੇਖਦੇ ਹੋ ਕਿ ਕਿਸ ਪਿੰਡ ਦੇ ਵਿੱਚ ਕਿੰਨਾ ਕੁ ਨੁਕਸਾਨ ਹੈ ਜਾਂ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦੇ ਇਹਦੇ ਜਿਹੜੇ ਲੱਛਣ ਨੇ ਦੇਖਣ ਨੂੰ ਮਿਲ ਰਹੇ ਨੇ?
ਦੇਖੋ ਊਂ ਤਾਂ ਜੀ ਲਗਭਗ ਦੋ ਤਿੰਨ ਜ਼ਿਲ੍ਹਿਆਂ 'ਚ ਇਹ ਜ਼ਿਆਦਾ ਹੈ, ਮਤਲਬ ਸੰਗਰੂਰ, ਪਟਿਆਲਾ ਦੇ ਵਿੱਚ ਵੀ ਹੈ, ਅਤੇ ਪਰ ਜਿਹੜਾ ਮੇਰੇ ਪਿੰਡ ਦੇ ਵਿੱਚ ਕੁੱਲ ਰਕਬਾ ਜਿਹੜਾ ਸੌ ਏਕੜ ਹੈ, ਇਸ ਦੀ ਮਾਰ ਹੇਠ ਆਇਆ ਹੋਏਗਾ, ਅਤੇ ਕਿਤੇ ਥੋੜ੍ਹਾ ਕਿਤੇ ਬਾਹਲਾ, ਪੰਜਾਹ ਸੱਠ ਏਕੜ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੀ ਹੈਗਾ।
ਹੂੰ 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 ਕਿੰਨਾ ਕੁ ਝਾੜ ਹੈ ਜਿਹੜਾ ਇਹਦੇ ਨਾਲ ਲੱਗਦਾ ਵੀ ਕਿੱਲੇ ਮਗਰ ਕਿੰਨੇ ਕੁ ਝਾੜ ਦਾ ਫਰਕ ਪਊ?
ਨਹੀਂ, ਜਿਹੜੇ ਹਿਸਾਬ ਨਾਲ ਦੇਖੋ ਹਾਲਾਤ ਨੇ, ਇਸ ਹਿਸਾਬ ਨਾਲ ਤਾਂ ਲੱਗਦਾ ਵੀ ਕੁਛ ਹੱਥ ਪੱਲੇ ਲੱਗਣੇ ਨਹੀਂ, ਜਿਹੜੇ ਕਿਸਾਨ ਦੇ ਆਪਾਂ ਖੇਤ ਦੇ ਵਿੱਚ ਖੜ੍ਹੇ ਹੈਗੇ, ਵੀ ਇਹ ਤੋਂ ਤਾਂ ਥੋੜ੍ਹੀ ਬਹੁਤੀ ਆਸ ਹੋ
ਹੂੰ
ਇਹੀ ਹਾਲ ਹੈ, ਜਮਾ ਨਾ ਘਬਰਾ, ਇਹਦੇ ਕਨੀ ਝਾਕੀ ਨਾ ਕਰ
ਸਕਦੀ ਹੈਗੀ, ਕੋਈ ਖਰਚਾ ਪਾਣੀ ਦੇਖੋ ਮੋੜ ਜੇ, ਪਰ ਬਹੁਤੀ ਆਸ ਨਹੀਂ ਹੈਗੀ ਇੱਥੋਂ।
ਹੂੰ
ਬਾਈ, ਹੱਲ ਨਹੀਂ ਕੋਈ।
ਮੈਂ ਆਪਣਾ ਕਿਹੜਾ ਪਿੰਡ ਹੈਗਾ?
ਮੇਰਾ ਨਾਮ ਗੁਰਬਖਸ਼ ਸਿੰਘ ਹੈ, ਕਿਲ੍ਹਾ ਭਰੀਆਂ ਜੀ।
ਮੈਂ ਤਾਂ ਬਹੁਤ ਛਿੜਕੇ, ਤੁਹਾਨੂੰ ਪੁੱਛ ਕੇ ਨਹੀਂ ਗਈ ਸੀ ਕੋਈ ਸੁਨਾ ਬੋਲੇ, ਉਹ ਵੀ ਛਿੜਕ ਦਿੱਤੀ, ਉਹ ਇੱਕ ਸਾਈਡ ਪਾਤੀ।
ਗੁਰਬਖਸ਼ ਸਿੰਘ ਜੀ, ਕੀ ਤੁਹਾਡੇ ਖੇਤਾਂ ਦੇ ਵਿੱਚ ਇਸ ਸਮੇਂ ਝੋਨੇ ਦੇ ਹਾਲਾਤ ਨੇ, ਤੁਹਾਨੂੰ ਕਦੋਂ ਪਤਾ ਲੱਗਿਆ ਇਸ ਬਾਰੇ?
ਇਹ ਜੀ ਲਾਸਟ ਰੇ ਤੋਂ ਬਾਅਦ ਪਤਾ ਲੱਗਿਆ ਜਦੋਂ ਇਹਨੇ ਗਰੋਥ ਰੋਕਤੀ, ਇਹਦੀ ਗਰੋਥ ਰੁਕ ਗਈ।
ਹੂੰ ਹੂੰ
ਪਹਿਲਾਂ ਤਾਂ ਤੁਸੀਂ ਦੇਖ ਦੇਖ ਹੀ ਰਹੇ ਹੋ ਬੂਟੇ ਨੂੰ, ਇਹਦੀ ਪੂਰੀ ਗਰੋਥ ਹੋਈ ਹੋਈ ਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜਦੋਂ ਮਹਿਕਮੇ ਵਾਲਿਆਂ ਨਾਲ ਜਾਂ ਕੰਪਨੀ ਵਾਲਿਆਂ ਨਾਲ ਗੱਲ ਕੀਤੀ ਹੈ ਤਾਂ ਉਹਨਾਂ ਨੇ ਕਿਹਾ ਵੀ ਇਹ ਚਿੱਟਾ ਤਿਲ ਹੈ, ਇਹਦੇ ਤੁਸੀਂ ਉਸੀਨ ਵਗੈਰਾ ਜਾਂ ਚੈਸ ਵਗੈਰਾ ਦੀ ਸਪਰੇਅ ਕਰੋ।
ਹੂੰ ਹੂੰ ਹੂੰ
ਉਹ ਕੀਤੀ ਹੈ, ਉਹਦੇ ਨਾਲ ਕੋਈ ਫਰਕ ਨਹੀਂ ਪਿਆ।
ਹੂੰ
ਫਿਰ ਉਹ ਕਹਿੰਦੇ ਕੋਈ ਵਾਇਰਸ ਹੈ ਬੀ ਐਲ ਵੀ, ਉਹਦੀ ਆਹ ਸਪਰੇਅ ਹੈ, ਉਹ ਕੀਤੀ ਜੀ।
ਹੂੰ ਹੂੰ
ਤੇ ਜੋ ਜੋ ਵੀ ਕੋਈ ਕਹਿੰਦਾ ਰਿਹਾ ਸਪਰੇਹਾਂ ਕਰਦੇ ਰਹੇ ਜੀ, ਪਰ ਇਹਦੇ ਉੱਪਰ ਕੋਈ ਅਸਰ ਨਹੀਂ ਹੋਇਆ।
ਹੂੰ ਤਾਂ ਹੁਣ ਕਿੰਨਾ ਕੁ ਨੁਕਸਾਨ ਹੈ, ਕਿੰਨੀ ਜ਼ਮੀਨ ਦੇ ਵਿੱਚ ਇਹ ਫੈਲਿਆ ਹੋਇਆ ਹੈਗਾ?
ਇਹ ਮੇਰੇ ਜ਼ਿਆਦਾ ਤਾਂ ਇਹ ਪੰਜ ਏਕੜ ਜ਼ਮੀਨ 'ਚ ਹੈ, ਦੂਸਰੇ 'ਚ ਹੈ ਤਾਂ ਤਕਰੀਬਨ ਸਾਰੇ ਵਾਹਣ 'ਚ, ਚਲੋ ਉਹਦੀ ਪੰਜ ਸੱਤ ਦੋ ਚਾਰ ਕੁਆਂਟਲ ਕਿੱਲੇ ਦੀ ਮਾਰ ਹੈ।
ਠੀਕ ਹੈ। ਹੂੰ
ਇਹ ਤਾਂ ਮੇਰੇ ਅਕੋਰਡਿੰਗ ਤਾਂ ਇਹ ਸੱਠ ਸੱਤਰ ਪਰਸੈਂਟ ਇਹ ਪੰਜ ਕਿੱਲਿਆਂ 'ਚ ਨੁਕਸਾਨ ਹੈਗਾ।
ਹੂੰ ਕਿੰਨਾ ਕੁ ਝਾੜ ਤੇ ਅਸਰ ਲੱਗ ਰਿਹਾ ਇਸ ਰੋਗ?
ਝਾੜ ਤੇ ਤਾਂ ਤੁਸੀਂ ਦੇਖੋ ਜੀ, ਜੇ ਜੀਆਂ ਪਚਾਸੀ ਮਣਾਂ ਨਿਕਲਦੀਆਂ ਨੇ ਤਾਂ ਮੈਨੂੰ ਤਾਂ ਲੱਗਦਾ ਵੀ ਇਹ ਤੀਹ ਪੈਂਤੀ ਮਣ ਦੀ ਹੋਊਗੀ।
ਹੂੰ ਠੀਕ ਹੈ, ਤਾਂ ਹੁਣ ਮੰਗ ਕੀ ਕਰਦੇ ਹੋ?
ਮੰਗ ਤਾਂ ਇਹ ਕਰਦੇ ਆ ਜੀ ਵੀ ਇਹਦਾ ਕੋਈ ਨਾ ਕੋਈ ਮੁਆਵਜ਼ਾ ਵਗੈਰਾ ਮਿਲਣਾ ਚਾਹੀਦਾ।
ਹੂੰ ਤਾਂ ਇਸ ਦਾ ਹੱਲ ਵੀ ਕੋਈ ਲੱਗਦਾ ਵੀ ਵਿਭਾਗ ਵੱਲੋਂ ਲੱਭਣਾ ਚਾਹੀਦਾ?
ਹੱਲ ਬਿਲਕੁਲ ਚਾਹੀਦਾ ਜੀ। ਜੋ ਇਸ ਵਾਰ ਤਾਂ ਹੋ ਗਿਆ, ਚਲੋ ਹੋ ਗਿਆ ਜੀ, ਨੈਕਸਟ ਟਾਈਮ ਲਈ ਤਾਂ ਮਹਿਕਮੇ ਨੂੰ ਜ਼ਰੂਰ ਚਾਹੀਦਾ ਵੀ ਕੋਈ ਪਹਿਲਾਂ ਤੋਂ ਸਟਾਰਟਿੰਗ ਤੋਂ ਹੀ ਕੋਈ ਇਹੀਆਂ ਦਵਾਈਆਂ ਤਿਆਰ ਕਰਨ।
ਹੂੰ ਹੂੰ
ਮੇਰੇ ਤਾਂ ਹੋ ਗਿਆ, ਹੋਰ ਕਿਸੇ ਵੀਰ ਭਾਈ ਦੇ ਨਾ ਹੋਵੇ, ਅਗਲੇ ਸਾਲ ਨਾ ਹੋਵੇ।
ਹੂੰ।
ਜੇ ਬਾਰ-ਬਾਰ ਇਦਾਂ ਦੇ ਨੁਕਸਾਨ ਹੁੰਦੇ ਰਹੇ ਤਾਂ ਕਿਸਾਨ ਤਾਂ ਖਤਮ ਹੈ, ਪਹਿਲਾਂ ਹੀ ਖਤਮ ਹੈ।
ਕੋਈ ਨਾ, ਤਾਂ ਕੋਈ ਚੱਕਰ ਵਾਲੀ ਗੱਲ ਨਹੀਂ, ਤੂੰ ਜਾ।